ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਸਿਆਸੀ ਰਗੜੇ ਲਗਾਏ ਗਏ। ਇਕੱਲਾ Bikram Majithia ਨੂੰ ਨਹੀਂ, ਬੀਬਾ ਹਰਸਿਮਰਤ ਕੌਰ ਬਾਦਲ ਤੇ ਵੀ ਸ਼ਬਦੀ ਹਮਲੇ ਕੀਤੇ ਗਏ ਕਿ ਉਹਨਾਂ ਦੀ ਅਰਦਾਸ ਦੇ ਸਦਕਾ ਅੱਜ Bikram Majithia Nabha ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਉਹਨਾਂ ਦੀਆਂ ਚੀਕਾਂ ਪੈ ਰਹੀਆਂ ਨੇ, ਜਿੱਥੇ ਉਹਨਾਂ ਦੀਆਂ ਚੜ੍ਹ ਭੁੰਡੀਆਂ ਉੱਡ ਰਹੀਆਂ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਰੇ ਰਸਤੇ ਕੁੱਲ ਮਿਲਾ ਕੇ Bikram Majithia ਦੇ ਬੰਦ ਕਰ ਦਿੱਤੇ ਗਏ ਨੇ। Bikram Majithia ਨੂੰ ਲੰਮਾ ਸਮਾਂ ਸਜ਼ਾ ਹੋਵੇਗੀ, ਇਸ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰਾ ਤਾਮ ਝਾਮ ਤੇ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ ਹੈ Bikram Majithia ਦੇ ਵਿਰੁੱਧ। ਵਿਜੀਲੈਂਸ ਵੱਲੋਂ ਵਿਜੀਲੈਂਸ ਨੂੰ ਪਰਮਿਸ਼ਨ ਮਿਲ ਗਈ ਹੈ ਕੈਬਨਿਟ ਵੱਲੋਂ। ਕੈਬਨਿਟ ਨੇ ਪਰਮਿਸ਼ਨ ਦੇਣੀ ਜ਼ਰੂਰੀ ਹੈ ਕਿਉਂਕਿ Bikram Majithia ਵਿਧਾਇਕ ਰਹੇ ਨੇ ਦੋ ਵਾਰ, ਦੋ ਵਾਰ ਐਜ਼ ਏ ਮੰਤਰੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਯਾਨੀ ਕਿ ਕੈਬਨਿਟ ਵੱਲੋਂ ਮਨਜ਼ੂਰੀ ਦੇਣੀ ਜ਼ਰੂਰੀ ਸੀ। ਵਿਜੀਲੈਂਸ ਦੇ ਅਧਿਕਾਰੀਆਂ ਨੂੰ ਜਿਹੜੀ ਹੈ ਮਨਜ਼ੂਰੀ ਮਿਲ ਗਈ ਹੈ। ਮਾਮਲਾ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਕੋਲ ਗਿਆ ਚਲਾ ਹੈ, ਉਹਨਾਂ ਵੱਲੋਂ ਵੀ ਕੁੱਲ ਮਿਲਾ ਕੇ ਹਰੀ ਝੰਡੀ ਹੈ। ਤੇ ਦੂਸਰੇ ਪਾਸੇ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ Bikram Majithia ਦੇ ਵਿਰੁੱਧ, ਇੱਕ ਤੋਂ ਲੈ ਕੇ ਸੋਲਾਂ, ਯਾਨੀ ਕਿ ਸੋਲਾਂ ਨੰਬਰ ਪੇਜ ਤੇ, ਸੋਲਾਂ ਨੰਬਰ ਪੇਜ ਤੇ ਕਿਹੜੀਆਂ-ਕਿਹੜੀਆਂ ਕੰਪਨੀਆਂ ਦੇ ਨਾਲ ਟਾਈ ਅਪ ਕੀਤਾ ਗਿਆ, ਕਿਹੜੀਆਂ ਕੰਪਨੀਆਂ ਨੂੰ, ਕਿਹੜੀਆਂ ਕੰਪਨੀਆਂ ਦੇ ਮਾਲਕਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਸੀਂ ਸਾਡਾ ਬਲੈਕ ਪੈਸਾ ਚਿੱਟਾ ਕਰ ਦਿਓ, ਉਹ ਸਾਰੀਆਂ ਕੰਪਨੀਆਂ ਦੇ ਹਵਾਲੇ ਉਸ ਸੋਲਾਂ ਨੰਬਰ ਦੇ ਪੇਜ ਵਿੱਚ ਦਿੱਤੇ ਨੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਹੁਣ ਤੋਂ ਨਹੀਂ ਜਿਹੜੀ ਘਾਤ ਲਗਾ ਕੇ ਬੈਠੇ Bikram Majithia ਤੇ, ਜਦੋਂ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਨੇ, ਉਹਨਾਂ ਦਿਨਾਂ ਤੋਂ ਲਗਾਤਾਰ ਅੰਦਰੋਂ ਅੰਦਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਰੇ ਗੁਪਤ ਟਿਕਾਣਿਆਂ ਦਾ, ਸਾਰੀਆਂ ਗੁਪਤ ਕੰਪਨੀਆਂ ਦਾ ਕਿੱਥੇ ਪੈਸਾ ਇਨਵੈਸਟ ਕੀਤਾ ਗਿਆ, ਕਿੱਥੋਂ ਪੈਸਾ ਬਲੈਕ ਟੂ ਵਾਈਟ ਕੀਤਾ ਗਿਆ, ਉਹ ਸਾਰੇ ਵੇਰਵੇ, ਸਾਰੇ ਹਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਉਹ ਅਦਾਲਤ ਦੇ ਵਿੱਚ ਉਸ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਰੱਖ ਦਿੱਤੇ ਨੇ। ਜਿਹੜੇ ਹਿਸਾਬ ਦੇ ਨਾਲ ਉਸ ਪੇਜ, ਉਹਨਾਂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਚਿਣ ਚਿਣ ਕੇ ਹਵਾਲੇ ਦਿੱਤੇ ਗਏ ਨੇ, ਲੱਗਦਾ ਹੈ ਕਿ Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਲੱਖਾਂ ਰੁਪਏ ਜੁਰਮਾਨਾ ਵੀ ਹੋਵੇਗਾ ਅਤੇ ਦੂਸਰੇ ਪਾਸੇ ਉਸ ਦੀ ਜਿਹੜੀ ਜਾਇਦਾਦ ਹੈ ਬੇਨਾਮੀ, ਉਸ ਨੂੰ ਸਰਕਾਰ ਕੁਰਕ ਵੀ ਕਰੇਗੀ, ਉਸ ਉੱਤੇ ਬੁਲਡੋਜ਼ਰ ਵੀ ਚਲਾਵੇਗੀ। ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੋਰ ਕਈ ਆਈਪੀਐਸ ਅਧਿਕਾਰੀ ਨੇ ਜਿਨ੍ਹਾਂ ਦੀ ਆੜ ਦੇ ਵਿੱਚ ਜਾਂ ਜਿਨ੍ਹਾਂ ਆਈਪੀਐਸ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕਰਕੇ Bikram Majithia ਨੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਇਹ ਕਾਲੇ ਕਾਰੋਬਾਰ ਚਲਾਏ, ਯਾਨੀ ਕਿ ਬੋਨੀ ਅਜਨਾਲਾ ਨੇ ਜੋ ਕੁਝ ਵੀ ਵਿਜੀਲੈਂਸ ਦੇ ਅਧਿਕਾਰੀਆਂ ਸਾਹਮਣੇ ਕਿਹਾ, ਖੁਲਾਸੇ ਕੀਤੇ Bikram Majithia ਨੂੰ ਲੈ ਕੇ, ਉਹ ਇੱਕ ਸੌ ਇੱਕ ਪਰਸੈਂਟ ਸਹੀ ਨੇ, ਕਿਉਂਕਿ ਬੋਨੀ ਅਜਨਾਲਾ ਖਾਸਮ ਖਾਸ ਸੀ Bikram Majithia ਦੇ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਐਜ਼ ਏ ਪੰਜਾਬ ਦੇ ਮੁੱਖ ਮੰਤਰੀ ਸੀ, Talvir Gill as a P A C. ਦੋਨਾਂ ਵੱਲੋਂ ਠੋਕ ਕੇ ਗਵਾਹੀ ਦਿੱਤੀ ਗਈ Bikram Majithia ਦੇ ਵਿਰੁੱਧ। ਈਡੀ ਦੇ ਡਾਇਰੈਕਟਰ ਸਾਬਕਾ ਨਿਰੰਜਨ ਸਿੰਘ, ਉਹਨਾਂ ਨੇ ਕਿਹਾ ਕਿ ਮਾਮਲਾ ਪੰਜ ਸੌ ਚਾਲੀ ਕਰੋੜ ਰੁਪਏ ਦਾ ਨਹੀਂ, ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਗਿਆਰਾਂ ਹਜ਼ਾਰ ਕਰੋੜ ਰੁਪਏ ਤਿੰਨ ਤੋਂ ਚਾਰ ਤਿੰਨ ਤੋਂ ਚਾਰ ਬੰਦਿਆਂ ਵੱਲੋਂ ਕਮਾਇਆ ਗਿਆ ਦਸਾਂ ਸਾਲਾਂ ਦੇ ਵਿੱਚ ਵਿੱਚ। ਸਮਾਂ ਸੀ ਜਦੋਂ ਪੰਜਾਬ Bikram Majithia ਸੌ ਗਜ ਦੇ ਪਲਾਟ ਵਿੱਚ ਰਹਿੰਦੇ ਸੀ ਤੇ ਹਰੇ ਰੰਗ ਦੀ ਇਹਨਾਂ ਦੇ ਕੋਲ ਕੁਐਲਸ ਹੁੰਦੀ ਸੀ, ਲੇਕਿਨ ਦਸਾਂ ਸਾਲਾਂ ਦੇ ਵਿੱਚ ਇਹਨਾਂ ਦੀ ਇਕਨੋਮੀ ਇੰਨੀ ਬੂਸਟ ਕਿਵੇਂ ਹੋ ਗਈ? ਤੇ ਦੂਸਰੇ ਪਾਸੇ ਫਸਾਤਾ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਨੇ ਆਪਣੇ ਮੂੰਹ ਦੇ ਵਿੱਚੋਂ ਕਾਨਫਰੰਸ ਕਰਕੇ ਕਿਹਾ ਕਿ ਪਚਵੰਜਾ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ Bikram Majithia ਵੱਲੋਂ ਦੁਨੀਆ ਭਰ ਦੀਆਂ ਕੰਪਨੀਆਂ ਦੇ ਵਿੱਚ ਕੀਤੀ ਹੋਈ ਹੈ, ਯਾਨੀ ਕਿ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ Bikram Majithia ਦੇ ਪੈਸੇ ਦਾ ਲੈਣ ਦੇਣ ਹਾਲੇ ਵੀ ਚੱਲ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹ ਸਾਰੀਆਂ ਗੱਲਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਨੇ ਕਿ ਇੰਨਾ ਪੈਸਾ ਇਹਨਾਂ ਨੇ ਦਸਾਂ ਸਾਲਾਂ ਦੇ ਵਿੱਚ ਕਿਵੇਂ ਇਕੱਠਾ ਕੀਤਾ। ਚਾਹੇ Bikram Majithia, ਕਿਉਂਕਿ ਗਨੀਵ ਕੌਰ ਮਜੀਠੀਆ ਦੇ ਵੀ ਦਸਤਾਵੇਜ਼ ਮੰਗ ਲਏ ਨੇ, ਭਾਵੇਂ ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ। ਉਸ ਤੋਂ ਬਾਅਦ ਸਤਿਆਜੀਤ ਜੋ Bikram Majithia ਦੇ ਪਿਤਾ ਨੇ, ਮਾਤਾ ਨੇ, ਇਹ ਗਨੀਵ ਕੌਰ ਮਜੀਠੀਆ ਦੇ ਬ੍ਰਦਰਸ ਜਿਹੜੇ ਨੇ, ਯਾਨੀ ਕਿ ਸਾਲੇ ਨੇ ਜਿਹੜੇ Bikram Majithia ਦੇ, ਉਹਨਾਂ ਉੱਤੇ ਵੀ ਕਾਰਵਾਈ ਹੋਵੇਗੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਸੋਚ ਸਮਝ ਕੇ ਬੋਲ ਰਹੇ ਨੇ Bikram Majithia ਨੂੰ ਲੈ ਕੇ। ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸੇ ਵੀ ਤਰ੍ਹਾਂ ਦਾ ਸ਼ਬਦੀ ਹਮਲਾ ਨਹੀਂ ਕਰਦੇ, ਖਾਸ ਕਰਕੇ Bikram Majithia ਨੂੰ ਲੈ ਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਕਿ ਕਿਸੇ ਸਮੇਂ ਮੈਨੂੰ ਵੀ ਜਿਹੜਾ ਹੈ ਉਹ ਪੌੜੀਆਂ ਚੜ੍ਹਨਾ ਪੈ ਸਕਦਾ ਹੈ ਵਿਜੀਲੈਂਸ ਦੀਆਂ। ਇਸ ਕਰਕੇ ਸਾਇਲੈਂਟ ਨੇ, ਬੀਬਾ ਹਰਸਿਮਰਤ ਕੌਰ ਬਾਦਲ ਸਾਇਲੈਂਟ ਨੇ। ਤੇ ਜਿਹੜੇ ਕੇਸ ਜਿਹੜੇ ਮਲਟੀਪਲ, ਯਾਨੀ ਕਿ ਬਾਰਾਂ ਤੋਂ ਵੱਧ ਜਿਹੜੇ ਕੇਸ ਦਾਇਰ ਆਇਦ ਕਰ ਦਿੱਤੇ ਨੇ Bikram Majithia ਦੇ, ਉਹਨਾਂ ਤੋਂ ਉਹਨਾਂ ਦੇ ਵਿੱਚੋਂ ਉਹਨਾਂ ਉਹਨਾਂ ਗੁੰਝਲਦਾਰ ਕੇਸਾਂ ਦੇ ਵਿੱਚੋਂ ਨਿਕਲਣਾ Bikram Majithia ਲਈ ਬੇਹੱਦ ਮੁਸ਼ਕਲ ਹੈ। ਯਾਨੀ ਕਿ ਚੰਮ ਦੀਆਂ ਚਲਾਈਏ ਕਾ ਜਾਂ ਕਹਿ ਦਈਏ ਕਿ ਆਪਾਂ ਸੱਤਾ ਦੇ ਨਸ਼ੇ ਵਿੱਚ Bikram Majithia ਨੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ, ਡਰੱਗ ਦੇ ਵਿੱਚ ਇਨਵੋਲਵ ਹੈ ਨੇ ਹੈ ਜਾਂ ਨਹੀਂ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੈ ਜਾਂ ਚਰਨਜੀਤ ਸਿੰਘ ਚੰਨੀ ਨੂੰ ਪਤਾ ਹੈ। ਵੈਸੇ ਤਾਂ ਐਨਡੀਪੀਐਸ ਦਾ ਪਰਚਾ ਉਹਨਾਂ ਦੇ ਕੱਟਿਆ ਗਿਆ ਸੀ, ਫਿਰ ਵਿੱਚ ਫਿਰ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੋਂ ਜਿਹੜੀ ਹੈ ਹਰੀ ਝੰਡੀ ਮਿਲ ਗਈ ਸੀ। ਲੇਕਿਨ ਜੋ ਸੱਤ ਸੌ ਕਰੋੜ ਰੁਪਏ ਦੇ ਹਵਾਲੇ ਉਹ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਦੇ ਵਿੱਚ ਪੇਸ਼ ਕੀਤੇ ਗਏ ਨੇ, ਉੱਥੋਂ ਭੱਜ ਨਹੀਂ ਸਕਦੇ, ਉੱਥੋਂ ਮੁਨਕਰ ਨਹੀਂ ਹੋ ਸਕਦੇ, ਉਹ ਪੈਸਿਆਂ ਤੋਂ ਆਨਾਕਾਨੀ ਨਹੀਂ ਕਰ ਸਕਦੇ। ਉਹ ਪੈਸੇ ਕਿਵੇਂ ਕਮਾਏ ਗਏ, ਕਿੱਥੋਂ ਆਏ, ਕਿਵੇਂ ਕਿਵੇਂ ਇਨਵੈਸਟਮੈਂਟ ਕੀਤੀ ਗਈ, ਸਾਰੇ ਉਸ ਦੇ ਹਵਾਲੇ ਦਿੱਤੇ ਗਏ ਨੇ। ਇਸ ਕਰਕੇ Bikram Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਇਸ ਕਰਕੇ ਨਾ ਤਾਂ ਗਨੀਵ ਕੌਰ ਮਜੀਠੀਆ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਨਾ Bikram Majithia ਦੇ ਵਕੀਲਾਂ ਵੱਲੋਂ, ਖਾਸ ਕਰਕੇ ਅਰਸ਼ਦੀਪ ਸਿੰਘ ਕਲੇਰ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਾਰ-ਵਾਰ ਭੰਡਦੇ ਨੇ Bikram Majithia ਦੇ ਕੇਸ ਨੂੰ ਲੈ ਕੇ ਕਿ Bikram Majithia ਨਿਰਦੋਸ਼ ਨੇ, ਬੇਕਸੂਰ ਨੇ, ਯਾਨੀ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਹੜੀ ਅਰਦਾਸ ਉਹਨਾਂ ਦੇ ਭੈਣ ਵੱਲੋਂ ਕੀਤੀ ਗਈ ਸੀ ਕਿ ਜੇਕਰ ਮੇਰੇ ਭਰਾ ਨੇ ਚਿੱਟਾ ਵੇਚਿਆ ਹੋਵੇ ਉਹਦਾ ਕੱਖ ਨਾ ਰਵੇ, ਤੇ ਕਹਿੰਦਾ ਉਹਦਾ ਕੱਖ ਅਸੀਂ ਰਹਿਣ ਵੀ ਨਹੀਂ ਦੇਣਾ। ਧੰਨਵਾਦ।